ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 19 ਕੁੰਡੇ ਪਾਏ ਆ ਜੀ। 6-6 ਕੁੰਡਿਆਂ ਦਾ ਆਪਣਾ ਡਿਜਾਇਨ ਹੈ। ਇੱਕ ਕੁੰਡਾ ਆਪਣਾ ਵੱਧ ਹੈ ਜੀ, ਇੱਕ ਕੁੰਡਾ ਆਪਾਂ ਵੱਧ ਰੱਖਣਾ ਇਸ ਡਿਜਾਇਨ 'ਚ। ਦੋ ਕਲਰ ਦਾ ਡਿਜਾਇਨ ਹੈ ਵੀ। ਆਪਣੇ ਕੋਲੇ ਅੱਜ ਕੱਲ੍ਹ ਬਹੁਤ ਜ਼ਿਆਦਾ ਦੋ ਕਲਰ ਦੇ ਡਿਜਾਇਨ ਚੱਲੀ ਜਾਂਦੇ ਆ ਜੀ। ਸੋਹਣੇ ਬਹੁਤ ਬਣਦੇ ਆ ਅਤੇ ਜਲਦੀ ਬਹੁਤ ਬਣਦੇ ਆ ਜੀ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜਾਇਨ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਓ ਜੀ। ਆਪਾਂ ਇੱਥੇ ਕੁੰਡੇ ਪਾ ਕੇ ਇੱਕ ਸਿਲਾਈ ਸਿੱਧੇ ਪਾਸੇ ਜਿਵੇਂ ਬਣਾਉਂਦੇ ਆਪਾਂ, ਉਲਟੀ ਬਣਾ ਲਈ ਸੀ, ਉਲਟੇ ਪਾਸੇ ਤੋਂ ਸਿੱਧੀ। ਅਤੇ ਹੁਣ ਆਪਾਂ ਆਪਣਾ ਦੂਸਰਾ ਕਲਰ ਲਾਵਾਂਗੇ ਜੀ। ਇੱਥੇ ਦੂਜਾ ਕਲਰ ਆਪਾਂ ਲਾਵਾਂਗੇ ਕਰੀਮ ਕਲਰ ਜੀ, ਸਿੱਧੇ ਪਾਸੇ ਆ। ਤੇ ਇਹਦੇ ਨਾਲ ਆਪਾਂ ਦੇਖੋ ਜੀ ਆਪਣੀ ਪੂਰੀ ਸਿਲਾਈ ਇਸ ਤਰ੍ਹਾਂ ਸਿੱਧੀ ਬਣਾ ਲੈਣੀ ਆ। ਬਾਰਡਰ ਬਣਾ ਕੇ ਤੁਸੀਂ ਜਿਹੜਾ ਦੂਸਰਾ ਕਲਰ ਲਾਉਣਾ, ਇਹਦੀ ਸਿਲਾਈ ਇੱਕ ਸਿੱਧੀ ਬਣਾਉਣੀ ਆ। ਇੱਥੇ ਆਪਣਾ ਇੱਕ ਕੁੰਡਾ ਘਟ ਗਿਆ ਜੀ। ਲਓ ਜੀ, ਆਪਾਂ ਕੁੰਡਾ ਬਣਾ ਲਿਆ ਫਿਰ ਤੋਂ। ਧਾਗਾ ਛੋਟਾ ਸੀ ਨਾ ਪਹਿਲਾਂ, ਆਪਾਂ ਬਣਾਇਆ ਨਹੀਂ ਇੱਥੇ ਤਾਂ ਕਰਕੇ। ਤੇ ਲਓ ਜੀ, ਆਪਾਂ ਹੁਣ ਧਾਗਾ ਪਿੱਛੇ ਕਰਾਂਗੇ, ਉਲਟੀ ਸਾਈਡ ਤੋਂ ਵੀ ਇਹ ਸਿਲਾਈ ਆਪਾਂ ਸਿੱਧੀ ਬਣਾਉਣੀ ਹੈ। ਇਹ ਆਪਣੀ ਸਿਲਾਈ ਇੱਕੋ ਹੀ ਦੋ ਸਿਲਾਈਆਂ ਇਹ ਇਸ ਤਰ੍ਹਾਂ ਬਣਨਗੀਆਂ, ਅੱਗੇ ਜਾ ਕੇ ਇਹ ਸਿਲਾਈਆਂ ਨਹੀਂ ਬਣਨਗੀਆਂ। ਇਹ ਸਿਲਾਈ ਸਿੰਪਲ ਹੈ ਜਿਹੜੀ ਸਿੱਧੀ ਬਣਦੀ, ਇਸ ਤਰ੍ਹਾਂ ਨਹੀਂ ਬਣੂਗੀ।
ਤੇ ਲਓ ਜੀ, ਆਪਾਂ ਹੁਣ ਲਾਵਾਂਗੇ ਆਪਣਾ ਦੂਸਰਾ ਕਲਰ। ਦੂਸਰੇ ਕਲਰ 'ਚ ਆਪਾਂ ਫਸਟ ਕੁੰਡਾ ਤਾਰਾਂਗੇ। ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ ਇਹਦੇ ਨਾਲ। 2, 3, 4 ਤੇ 5। ਫਿਰ ਤੋਂ ਇੱਕ ਕੁੰਡਾ ਤਾਰਾਂਗੇ, ਪੰਜ ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ। ਇੱਕ ਕੁੰਡਾ ਤਾਰਿਆ ਆਪਾਂ, ਪੰਜ ਕੁੰਡੇ ਫਿਰ ਸਿੱਧੇ ਬਣਾਵਾਂਗੇ ਦੂਜੇ ਕਲਰ ਨਾਲ। ਲਾਸਟ ਵਾਲਾ ਕੁੰਡਾ ਵੀ ਆਪਾਂ ਉਤਾਰ ਲੈਣਾ। ਉਲਟੀ ਸਾਈਡ ਆ ਗਏ। ਦੇਖੋ ਜੀ, ਆਪਾਂ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਜਿਹੜਾ ਕੁੰਡਾ ਆਪਾਂ ਤਾਰਿਆ ਸੀ ਇਹਨੂੰ ਆਪਾਂ ਤਾਰ ਲੈਣਾ। ਪੰਜ ਕੁੰਡੇ ਫਿਰ ਆਪਾਂ ਸਿੱਧੇ ਬਣਾ ਲੈਣੇ। ਕਰੀਮ ਕਲਰ ਕੁੰਡਾ ਆਪਾਂ ਤਾਰਿਆ ਸੀ, ਉਹਨੂੰ ਆਪਾਂ ਦੂਜੀ ਸਿਲਾਈ 'ਚ ਵੀ ਉਤਾਰ ਲੈਣਾ। ਹੁਣ ਆਪਾਂ ਇੱਥੇ ਆਪਣਾ ਕਰੀਮ ਕਲਰ ਰੰਗ ਹੈ ਜਿਹੜਾ ਇਹ ਲਾਵਾਂਗੇ। ਆਹ ਕੁੰਡੇ ਜਿਹੜੇ ਪਾਏ ਆਪਾਂ, ਤੇ ਹੁਣ ਤੁਸੀਂ ਇੱਥੇ ਧਿਆਨ ਰੱਖਣਾ ਜਿਹੜਾ ਆਹ ਵਾਲਾ ਕੁੰਡਾ ਇਹਦੇ ਨਾਲ ਆਪਾਂ ਦੋ ਕੁੰਡੇ ਜਿਹੜੇ ਆ ਇਹ ਹੁਣ ਆਪਾਂ ਤਿੰਨ ਕਰੀਮ ਕਲਰ ਰੰਗ ਨਾਲ ਬਣਾਉਣੇ ਆ। ਤੇ ਇਹਨਾਂ 'ਚ ਦੇਖੋ ਆਪਾਂ ਕੀ ਕਰਨਾ ਹੈਗਾ, ਇਹਨੂੰ ਆਪਾਂ ਤਾਰਨਾ, ਇਹਨੂੰ ਬਣਾਉਣਾ, ਇਹਨੂੰ ਤਾਰਨਾ। ਤੇ ਹੁਣ ਆਪਾਂ ਫਸਟ ਵਾਲਾ ਕੁੰਡਾ ਬਣਾ ਲੈਂਦੇ ਆ।
ਇੱਕ ਕੁੰਡਾ ਤਾਰ ਲਾਂਗੇ, ਫਿਰ ਇੱਕ ਬਣਾ ਲਿਆ, ਇੱਕ ਤਾਰ ਲਾਂਗੇ। ਤਿੰਨ ਕੁੰਡੇ ਆਪਾਂ ਹੁਣ ਕਰੀਮ ਕਲਰ ਰੰਗ ਦੇ ਬਣਾ ਲਾਂਗੇ। ਇੱਕ ਕੁੰਡਾ ਤਾਰਾਂਗੇ, ਇੱਕ ਬਣਾਵਾਂਗੇ, ਇੱਕ ਫੇਰ ਤਾਰਾਂਗੇ। ਇੱਥੇ ਫੇਰ ਆਪਣੇ ਕਰੀਮ ਕਲਰ ਦੇ ਨਾਲ ਦੋ ਕੁੰਡੇ ਆ ਗਏ, ਤਿੰਨਾਂ ਨੂੰ ਆਪਾਂ ਸਿੱਧੇ ਬਣਾ ਦੇਵਾਂਗੇ। ਆਹ ਜਿਹੜੀ ਸਿਲਾਈ ਆ ਤੁਸੀਂ ਇਹੀ ਧਿਆਨ ਨਾਲ ਦੇਖ ਲਿਓ ਅਤੇ ਤੁਹਾਡਾ ਡਿਜ਼ਾਇਨ ਬਹੁਤ ਸੋਹਣਾ ਬਣ ਕੇ ਆਊਗਾ ਜੀ, ਆਪਣੇ ਆਪ ਹੀ ਸੈੱਟ ਹੁੰਦਾ ਆਊਗਾ। ਫਸਟ ਵਾਲੀ ਅਤੇ ਜਿਹੜੀ ਆਪਣੀ ਤੀਜੀ ਸਿਲਾਈ ਆ, ਫਸਟ ਵਾਲੀ ਸਿਲਾਈ ਆਪਣੀ ਆਹ ਸੀ ਕਰੀਮ ਕਲਰ, ਫਿਰ ਆਪਾਂ ਬਣਾਈ ਆਹ ਗਾਜਰੀ ਕਲਰ ਦੀ ਜਿਹੜੀ ਸਿਲਾਈ ਆ। ਹੁਣ ਆਪਾਂ ਤੀਜੀ ਸਿਲਾਈ ਆਪਣੀ ਕਰੀਮ ਕਲਰ ਹੈ, ਦੋ ਸਿਲਾਈਆਂ ਆਪਾਂ ਗਾਜਰੀ ਕਲਰ ਦੀਆਂ ਬਣਾ ਲਈਆਂ। ਉਲਟੀ ਸਾਈਡ ਕਰੀਮ ਕਲਰ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਜਿਹੜਾ ਕੁੰਡਾ ਤਾਰਿਆ ਸੀ ਇਹਨੂੰ ਆਪਾਂ ਤਾਰ ਲੈਣਾ, ਜਿਹੜਾ ਕਰੀਮ ਕਲਰ ਜਿਹੜਾ ਵੀ ਕੁੰਡਾ ਉਹਨੂੰ ਆਪਾਂ ਸਿੱਧਾ ਬਣਾਉਣਾ ਹੈ। ਅਤੇ ਜਿਹੜਾ ਕੁੰਡਾ ਆਪਾਂ ਤਾਰਿਆ ਉਹਨੂੰ ਆਪਾਂ ਉਤਾਰ ਲੈਣਾ, ਬਾਕੀ ਦੇ ਕੁੰਡੇ ਸਾਰੇ ਆਪਾਂ ਸਿੱਧੇ ਬਣਾ ਲੈਣੇ ਆ ਉਲਟੀ ਸਾਈਡ ਤੋਂ। ਸਿਲਾਈਆਂ ਦੋ ਦੋ ਹੀ ਪੈਣੀਆਂ ਹਰੇਕ ਰੰਗ, ਦੋਨਾਂ ਰੰਗਾਂ ਦੀਆਂ ਦੋ ਦੋ ਸਿਲਾਈਆਂ ਹੀ ਬਣਨਗੀਆਂ। ਹੁਣ ਆਪਾਂ ਲਾਵਾਂਗੇ ਜੀ ਆਪਣਾ ਗਾਜਰੀ ਕਲਰ। ਤੇ ਲਓ ਜੀ, ਹੁਣ ਆਪਾਂ ਬਣਾਉਣੀ ਹੈਗਾ ਗਾਜਰੀ ਕਲਰ ਨਾਲ ਸਿਲਾਈ ਬਣਾਉਣੀ ਆ। ਤੇ ਹੁਣ ਦੇਖੋ ਜੀ, ਬਣਾਵਾਂਗੇ ਆਪਾਂ 1, 2, 3, 4 ਕੁੰਡੇ ਆਪਣੇ ਬਣਨਗੇ ਜੀ। ਕਰੀਮ ਕਲਰ ਵਾਲਾ ਜਿਹੜਾ ਆਹ ਫਸਟ ਵਾਲਾ ਕੁੰਡਾ, ਇਹਨੂੰ ਆਪਾਂ ਹੁਣ ਉਤਾਰਨਾ ਹੈਗਾ ਜੀ। ਹੁਣ ਆਪਣੇ ਦੋ ਕੁੰਡੇ ਆ, ਤਿੰਨ ਕੁੰਡੇ ਆ, ਪੰਜ ਕੁੰਡੇ ਗਾਜਰੀ ਕਲਰ ਨਾਲ ਬਣਨਗੇ। ਇਹ ਸੇਮ ਆਪਣੀ ਸਿਲਾਈ ਜਿਹੜੀ ਆਪਾਂ ਆਹ ਵਾਲੀ ਬਣਾਈ ਸੀ ਪਹਿਲੀ, ਉਹ ਵਾਲੀ ਹੈ।
ਪੰਜ ਕੁੰਡੇ ਆਪਾਂ ਬਣਾ ਲਏ, ਇੱਕ ਕੁੰਡਾ। ਅਸਾਂ ਧਿਆਨ ਰੱਖਣਾ ਕਿ ਜਿਹੜਾ ਕਰੀਮ ਕਲਰ ਦਾ ਫਸਟ ਵਾਲਾ ਕੁੰਡਾ ਉਹ ਆਪਾਂ ਉਤਾਰ ਲੈਣਾ। ਪੰਜ ਕੁੰਡੇ ਆਪਾਂ ਫਿਰ ਗਾਜਰੀ ਕਲਰ ਦੇ ਬਣਾ ਲੈਣੇ ਆ। ਦੋ ਕੁੰਡੇ ਗਾਜਰੀ ਕਲਰ ਦੇ, ਉਲਟੀ ਸਾਈਡ ਤੋਂ ਗਾਜਰੀ ਕਲਰ ਵਾਲੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਕਰੀਮ ਕਲਰ ਕੁੰਡੇ ਆ ਜਿਹੜੇ ਉਹ ਆਪਾਂ ਉਤਾਰ ਲੈਣਾ। ਇੱਕ ਕੁੰਡਾ ਹੀ ਆ ਕਰੀਮ ਕਲਰ, ਉਹਨੂੰ ਆਪਾਂ ਧਾਗਾ ਆਪਣੇ ਵੱਲ ਕਰਕੇ ਉਤਾਰ ਲੈਣਾ। ਧਾਗਾ ਪਿੱਛੇ ਕਰਕੇ ਗਾਜਰੀ ਕਲਰ ਦੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਹੁਣ ਦੇਖੋ ਜੀ, ਫਿਰ ਆਪਾਂ ਕਰੀਮ ਕਲਰ ਰੰਗ ਲਾਵਾਂਗੇ ਅਤੇ ਹੁਣ ਆਪਾਂ ਇੱਕ ਕੁੰਡਾ ਇਸ ਰੰਗ ਨਾਲ ਬਣਾ ਲੈਂਦੇ ਹਾਂ। ਆਹ ਵਾਲਾ ਕੁੰਡਾ ਆਪਾਂ ਉਤਾਰ ਲਵਾਂਗੇ। ਹੁਣ ਆਪਾਂ ਤਿੰਨ ਕੁੰਡੇ ਆ ਜਿਹੜੇ ਇਹ ਆਪਾਂ ਕਰੀਮ ਕਲਰ ਬਣਾ ਲੈਣੇ। ਆਹ ਵਾਲਾ ਕੁੰਡਾ ਆਪਾਂ ਉਤਾਰ ਦੇਣਾ, ਇੱਕ ਕੁੰਡਾ ਬਣਾਵਾਂਗੇ, ਇੱਕ ਫੇਰ ਉਤਾਰ ਲੈਣਾ, ਫਿਰ ਆਪਣੇ ਤਿੰਨ ਕੁੰਡੇ ਆ ਗਏ। ਇੱਧਰ ਆਪਣੇ ਕੋਲ ਕੁੰਡੇ ਘਟਦੇ ਜਾਂਦੇ ਆ ਕਿਉਂਕਿ ਡਿਜ਼ਾਈਨ ਇੱਧਰ ਨੂੰ ਤੁਰਿਆ ਆਉਂਦਾ, ਤਾਂ ਘਟਦੇ ਜਾਂਦੇ ਇੱਧਰ ਕੁੰਡੇ।
ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ, ਆਪਾਂ ਸਿੱਧੇ ਪਾਸੇ ਆ ਗਏ ਹਾਂ। ਕਰੀਮ ਕਲਰ ਸਿਲਾਈ ਆਪਾਂ ਬਣਾ ਲਈ, ਹੁਣ ਆਪਾਂ ਗਾਜਰੀ ਕਲਰ ਦੀ ਸਿਲਾਈ ਬਣਾਵਾਂਗੇ। ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਧਿਆਨ ਦੇਣ ਵਾਲੀ ਗੱਲ ਹੈ ਸਿਲਾਈਆਂ 'ਚ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਪੰਜ ਕੁੰਡੇ ਹੁਣ ਆਪਾਂ ਗਾਜਰੀ ਕਲਰ ਦੇ ਬਣਾਵਾਂਗੇ ਜੀ। ਫਿਰ ਆਹ ਕੁੰਡਾ ਤਾਰਾਂਗੇ, ਪੰਜ ਕੁੰਡੇ ਫਿਰ ਆਪਾਂ ਗਾਜਰੀ ਕਲਰ ਦੇ ਬਣਾਵਾਂਗੇ। ਹੁਣ ਆਪਾਂ ਚਾਰੇ ਕੁੰਡੇ ਬਣਾ ਲੈਣੇ ਆ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਇਹ ਆਪਾਂ 10ਵੀਂ ਸਿਲਾਈ ਹੋ ਗਈ ਜੀ ਆਪਣੀ। ਹੁਣ ਆਪਾਂ ਬਣਾਉਂਦੇ ਹੈਗੇ 11ਵੀਂ ਸਿਲਾਈ। ਇਹ 12 ਸਿਲਾਈਆਂ ਦੇ ਵਿੱਚ ਜਾ ਕੇ ਡਿਜ਼ਾਈਨ ਥੋੜ੍ਹਾ ਜਿਹਾ ਦਿਖਾਈ ਦਿੰਦਾ। ਤੇ ਇਹ ਦੇਖੋ ਜੀ, ਆਪਾਂ ਹੁਣ ਬਣਾਉਣੀ ਹੈ ਕਰੀਮ ਕਲਰ ਨਾਲ। ਹੁਣ ਆਪਾਂ ਇਹ ਵਾਲੇ ਤਿੰਨ ਕੁੰਡੇ ਕਰੀਮ ਕਲਰ ਦੇ ਬਣਾ ਲੈਣੇ ਆ। ਇੱਕ ਕੁੰਡਾ ਤਾਰਾਂਗੇ, ਅਗਲਾ ਕੁੰਡਾ ਆਪਾਂ ਬਣਾ ਲਵਾਂਗੇ, ਫਿਰ ਅਗਲਾ ਕੁੰਡਾ ਆਪਾਂ ਤਾਰ ਦਾਂਗੇ। ਤਿੰਨ ਕੁੰਡੇ ਆਪਾਂ ਫਿਰ ਕਰੀਮ ਕਲਰ ਦੇ ਬਣਾ ਲੈਣੇ ਆ। ਇਹ ਜਦੋਂ ਤੁਸੀਂ ਦੇਖੋਗੇ ਵੀਡੀਓ ਨਾ, ਤੁਸੀਂ ਸਕਿੱਪ ਨਾ ਕਰਕੇ ਦੇਖਿਓ, ਕਿਉਂਕਿ ਇਹਦੀ ਇੱਕ ਇੱਕ ਸਿਲਾਈ ਇੱਥੋਂ ਤੱਕ ਪੂਰੀ ਦੇਖੋਗੇ ਸਮਝ ਕੇ ਤਾਂ ਫਿਰ ਡਿਜ਼ਾਈਨ ਵਧੀਆ ਬਣੂਗਾ। ਤੇ ਆਪਣੀ ਹੈਗੀ ਹੈ ਜੀ 12ਵੀਂ ਸਿਲਾਈ। ਆਪਾਂ ਆਹ ਵਾਲਾ ਕੁੰਡੇ ਤਾਰ ਲਏ ਦੋਨੇ। ਕਰੀਮ ਕਲਰ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਜਿਹੜਾ ਕੁੰਡਾ ਆਪਾਂ ਤਾਰਿਆ ਉਹਨੂੰ ਆਪਾਂ ਤਾਰ ਲੈਣਾ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਤਾਰਾਂਗੇ, ਲਓ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਇਹ ਬਣਦਾ। ਹੁਣ ਦੇਖੋ ਜੀ, ਆਪਣਾ ਉੱਤੇ ਫਿਰ ਆਪਣਾ ਜਿਵੇਂ ਆਹ ਆਪਾਂ ਇੱਥੋਂ ਡਿਜ਼ਾਈਨ ਚਲਾਇਆ, ਫਸਟ ਸਿਲਾਈ ਪਾਈ ਸੀ, ਦੇਖੋ ਇੱਕ ਵਾਰ ਆਪਾਂ ਦੱਸ ਦਿੰਦੇ ਤੁਹਾਨੂੰ, ਇਸੇ ਤਰ੍ਹਾਂ ਹੀ ਬਣੂਗਾ ਜੀ। ਜੇ ਇਸ ਕੁੰਡੇ ਨੂੰ ਆਪਾਂ ਤਾਰਾਂਗੇ, ਪੰਜ ਕੁੰਡੇ ਆਪਣੇ ਆਪਣੇ ਇਸ ਰੰਗ ਨਾਲ ਬਣ ਜਾਣਗੇ। 3, 4 ਤੇ 5। ਇੱਕ ਕੁੰਡਾ ਤਾਰਾਂਗੇ, ਫਿਰ ਤੋਂ ਪੰਜ ਕੁੰਡੇ ਬਣਾਵਾਂਗੇ। ਤੇ ਲਓ ਜੀ, ਲਾਸਟ ਵਾਲਾ ਕੁੰਡਾ ਵੀ ਆਪਾਂ ਤਾਰ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਆਹ ਸਿਲਾਈ ਬਣਾਈ ਸੀਗੀ। ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਤਿਆਰ ਹੋਇਆ ਤੇ ਆਪਾਂ ਬਹੁਤ ਸੋਹਣਾ ਕੋਟੀ, ਸਵੈਟਰ, ਜੈਕਟ ਬਣਾ ਸਕਦੇ ਹਾਂ। ਤੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਹੋਰ ਬਣਿਆ ਹੋਇਆ ਦਿਖਾਉਂਦੇ ਹਾਂ ਕਿ ਕਿਵੇਂ ਲੱਗਦਾ ਜ਼ਿਆਦਾ ਕੁੰਡਿਆਂ 'ਚ। ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ। ਇਹ ਅਲੱਗ-ਅਲੱਗ ਕਲਰ ਦਾ ਹੁੰਦਾ ਜੀ। ਜੇ ਆਪਾਂ ਇੱਥੇ ਕਰੀਮ ਕਲਰ ਆਹ ਪਾਉਂਦੇ ਤਾਂ ਡੱਬੀਆਂ ਜ਼ਿਆਦਾ ਦਿਸਣੀਆਂ ਸੀ, ਤੇ ਆਹ ਵਾਲੀਆਂ ਡੱਬੀਆਂ ਬਣੀਆਂ ਹੁਣ ਇਹ ਥੋੜ੍ਹੀਆਂ ਜਿਹੀਆਂ ਘੱਟ ਦਿਖਦੀਆਂ। ਆਹ ਗਰੀਨ ਲਸਰਾਂ ਜ਼ਿਆਦਾ ਦਿੰਦੀਆਂ, ਕਰੀਮ ਕਲਰ ਡੱਬੀ ਦਿਖਦੀ ਹੈ। ਸਾਰੇ ਰੰਗਾਂ ਦਾ ਆਪੋ ਆਪਣਾ ਉਹ ਹੁੰਦਾ ਦਿਖਾਵਾ। ਤੇ ਲਓ ਜੀ, ਬਹੁਤ ਸੋਹਣਾ ਬਣਿਆ ਡਿਜ਼ਾਈਨ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਵਾਸਤੇ ਬਣਾਓ ਤੇ ਬਹੁਤ ਸੋਹਣਾ ਲੱਗਦਾ ਜੀ। ਤੇ ਚਲੋ ਜੀ, ਜ਼ਰੂਰ ਦੱਸਿਓ ਆਪਾਂ ਨੂੰ, ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭੈਣੋ, ਆਪਾਂ ਨੂੰ ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਰਿਹਾ ਕਰੋ, ਤੇ ਜੇ ਪਰਮਾਤਮਾ ਨੇ ਚਾਹਿਆ ਤਾਂ ਆਪਾਂ ਕਿਤੇ ਰੂਬਰੂ ਵੀ ਹੋਵਾਂਗੇ। ਨੇੜੇ ਨੇੜੇ ਦੇ ਹੋਏ ਤਾਂ ਆਪਾਂ ਕਿਤੇ ਜ਼ਰੂਰ ਮਿਲਾਂਗੇ ਜੀ। ਤੇ ਚਲੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਬਹੁਤ ਲੰਮੀ ਹੋ ਗਈ ਜੀ ਅੱਜ ਦੀ।